ਜੀ ਦੋਸਤੋ, 185 65 15 ਟਾਇਰ ਹੈ ਜੀ ਸਾਡੇ ਕੋਲ। 185 65 15, 195 65 15। ਹਾਂਜੀ, ਗੁੱਡ ਕੁਆਲਿਟੀ ਵਿੱਚ ਹੈ ਜੀ, ਗੁੱਡ ਕੰਡੀਸ਼ਨ ਆ, 70 80 ਪੈਸੇ ਟਾਇਰ ਹੈ ਜੀ, ਬਿਨਾਂ ਗੁੱਡੀ ਕੱਢੀ ਤੋਂ। ਹਾਂਜੀ, MRF, JK, ਸੀਏਟ ਸਭ ਕੰਪਨੀ ਦੀ ਹੈ ਜੀ। ਅਪੋਲੋ ਆ MRF ਦੇ ਪਏ ਆ ਜੀ ਚਾਰ ਸੈੱਟ, 1, 2, 3, 4, ਚਾਰ ਟਾਇਰ ਆ ਜੀ MRF ਦੇ ਪਏ ਆ ਜੀ। ਹਾਂਜੀ, 195 60 15 ਮਿਲ ਜੂਗਾ ਜੀ, 185 65 15 ਮਿਲ ਜੂਗਾ ਜੀ, 185 65 14 ਹੀ ਪਿਆ ਜੀ, 185 70 14 ਹੀ ਪਿਆ। ਹਾਂਜੀ, ਓਲਡ ਟਾਇਰ ਅਵੇਲੇਬਲ ਆ ਫਰੋਮ ਹੈਪੀ ਟਾਇਰ ਸਰਵਿਸ। ਹਾਂਜੀ, please subscribe my channel from Happy Tyre Service. Thanks for watching your my video. ਹਾਂਜੀ, ਨਿਊ ਟਾਇਰ ਵੇਖਣ ਲਈ। ਹਾਂਜੀ, ਇਹ 14 ਨੰਬਰ ਟਾਇਰ ਪਏ ਮੇਰੇ ਵੀਰ ਭਰਾ ਨੂੰ, ਕਿਸੇ ਨੂੰ ਹਾਥੀ ਦੇ ਚਾਹੀਦੇ ਹੋਣ ਤਾਂ ਗੁੱਡ ਕੰਡੀਸ਼ਨ ਵਿੱਚ ਹੈ। 14 ਨੰਬਰ ਟਾਇਰ, 14 ਨੰਬਰ ਹੈ ਜੀ, ਹਾਥੀ ਦੇ ਟਾਇਰ 14 ਨੰਬਰ ਹੈ ਜੀ।